ਅਸੀਂ ਇਹ ਗੱਲ ਤਾਂ ਪਹਿਲਾਂ ਪ੍ਰੋਗਰਾਮ 'ਚ ਕਰ ਲਈ ਹੈ ਕਿ ਕਿੰਨੇ ਪਰਸੈਂਟ ਕੈਨੇਡੀਅਨ ਚਾਹੁੰਦੇ ਨੇ ਕਿ ਅਮਰੀਕਾ ਦੇ ਨਾਲ ਰਲ ਜਾਈਏ, 51ਵੀਂ ਸਟੇਟ ਬਣ ਜੇ, ਅਸੀਂ ਅਮਰੀਕਾ ਦਾ ਹਿੱਸਾ ਬਣ ਜਾਈਏ। ਪਰ ਅਮਰੀਕਾ ਦੇ ਵਿੱਚ ਵੀ ਕੋਈ ਇਦਾਂ ਦਾ ਸਰਵੇ ਹੋਇਆ ਹੈ ਕਿ ਅਮਰੀਕਨ ਲੋਕ ਕੀ ਸੋਚਦੇ ਨੇ ਕਿ ਕੈਨੇਡਾ ਸਾਡੇ ਨਾਲ ਰਲੇ ਕਿ ਨਾ ਰਲੇ?
ਬਿਲਕੁਲ, ਉਹ ਸਰਵੇ ਅਮਰੀਕਾ ਵਾਲਿਆਂ ਨੇ ਤਾਂ ਨਹੀਂ ਕੀਤਾ, ਪਰ ਕੈਨੇਡਾ ਦੀ ਇੱਕ ਫਰਮ ਨੇ ਕੀਤਾ ਜੀ।
ਅਮਰੀਕਾ ਦੇ ਲੋਕਾਂ ਤੇ।
ਅਮਰੀਕਾ ਦੇ ਲੋਕਾਂ ਤੇ ਕੀਤਾ ਕਿ ਉਹ ਕੀ ਸੋਚਦੇ ਨੇ। ਇਹੋ ਹੀ ਨਹੀਂ ਇਕੱਲਾ ਕਿ 51ਵੀਂ ਸਟੇਟ, ਇਹ ਵੀ ਕਿ ਜਿਹੜਾ 25% 50% ਲਾਉਣ ਦੀ ਉਹ ਗੱਲ ਕਰ ਰਿਹਾ ਕੈਨੇਡੀਅਨ ਵਸਤਾਂ ਤੇ, ਕੈਨੇਡੀਅਨ ਚੀਜ਼ਾਂ ਤੇ ਇੰਪੋਰਟ ਡਿਊਟੀ, ਉਹਦੇ ਬਾਰੇ ਵੀ ਉਹਨਾਂ ਤੋਂ ਜਿਹੜਾ ਸਵਾਲ ਪੁੱਛੇ ਗਏ ਨੇ। ਸੋ ਉਹ ਜਾਣਕਾਰੀ ਜਿਹੜੀ ਸਾਂਝੀ ਕਰਦੇ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਲਗਾਤਾਰ ਕੈਨੇਡਾ ਨੂੰ ਅਨੈਕਸ ਕਰਨ ਬਾਰੇ ਜਿਹੜੀਆਂ ਧਮਕੀਆਂ ਦਿੱਤੀਆਂ ਨੇ, ਕਦੇ ਇਕਨੋਮਿਕ ਫੋਰਸ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ, ਕਦੇ ਜਸਟਿਨ ਟਰੂਡੋ ਹੁਣਾਂ ਨੂੰ 51ਵੀਂ ਸਟੇਟ ਦਾ ਗਵਰਨਰ ਕਿਹਾ ਗਿਆ। ਤੇ ਉਹਨਾਂ ਵੱਲੋਂ ਜਿਹੜੇ ਦਿੱਤੇ ਗਏ ਬਿਆਨ ਨੇ ਤੇ ਉਹਨਾਂ ਦੀ ਜਿਹੜੀ ਆਪਣੀ ਵਾਈਟ ਹਾਊਸ ਦੇ ਕੁਝ ਖਾਸ ਨੁਮਾਇੰਦੇ ਹੈਗੇ ਨੇ, ਉਹਨਾਂ ਵੱਲੋਂ ਵੀ ਜਿਹੜੇ ਬਿਆਨ ਦਿੱਤੇ ਗਏ, ਉਸ ਤੋਂ ਇਸ ਤਰ੍ਹਾਂ ਲੱਗਦਾ ਕਿ ਬਹੁਤ ਸੀਰੀਅਸ ਹੈ ਕੰਮ। ਪਰ ਕੀ ਅਮਰੀਕਨ ਲੋਕਾਂ ਦੀ ਰਾਏ ਉਹਨਾਂ ਦੇ ਨਾਲ ਹੈ? ਇਹਦੇ ਬਾਰੇ ਇੱਕ ਸਰਵੇਖਣ ਹੋਇਆ। ਜਿਹੜੇ ਕੈਨੇਡਾ ਦੇ ਨਾਲ, ਕੈਨੇਡਾ ਦੇ ਬਾਰੇ ਇਹ ਸੋਚਦੇ ਨੇ ਕਿ ਕੈਨੇਡਾ ਨੂੰ ਅਮਰੀਕਾ ਨਾਲ ਰਲਾ ਲੈਣਾ ਚਾਹੀਦਾ, ਉਹਨਾਂ ਦੀ ਗਿਣਤੀ ਪੰਜਾਂ ਵਿੱਚੋਂ ਇੱਕ ਹੈ। ਭਾਵ ਤਕਰੀਬਨ 20% ਅਮਰੀਕਨ ਜਿਹੜੇ ਉਹ ਚਾਹੁੰਦੇ ਨੇ ਕਿ ਕੈਨੇਡਾ ਅਮਰੀਕਾ ਦੇ ਨਾਲ ਰਲ ਜਾਵੇ। ਤੇ ਇਹ ਅੰਕੜਾ ਜਿਹੜਾ ਆ, ਉਹ ਜਦੋਂ ਅਸੀਂ ਕੈਨੇਡਾ ਦੇ ਲੋਕਾਂ ਦੀ ਗੱਲ ਕਰਦੇ ਤਾਂ ਉਹਨਾਂ ਨਾਲੋਂ ਦੁੱਗਣਾ, ਭਾਵ 10% ਕੈਨੇਡੀਅਨ ਜਿਹੜੇ ਉਹ ਕਹਿੰਦੇ ਨੇ ਕਿ ਅਮਰੀਕਾ ਨਾਲ ਰਲਣ ਦੇ ਵਿੱਚ ਬਿਹਤਰੀ ਹੈ ਸਾਡੀ। ਔਰ ਇਸ ਪੋਲ ਦੇ ਵਿੱਚ ਇਹ ਵੀ ਪਤਾ ਲੱਗਦਾ ਹੈ ਕਿ 35% ਜਿਹੜੇ ਅਮਰੀਕਨ ਨੇ, ਉਹ ਟਰੰਪ ਦੁਆਰਾ ਲਾਏ ਜਾ ਰਹੇ ਵਪਾਰਕ ਜਿਹੜੇ ਟੈਰਿਫ ਨੇ ਉਹਦੇ ਹੱਕ ਵਿੱਚ ਨੇ। ਇਹਦਾ ਮਤਲਬ 65% ਉਹਦੇ ਵਿਰੋਧ ਵਿੱਚ ਨੇ। USA ਦੇ ਰਿਸਪੋਂਡੈਂਟਸ ਜਿਹੜੇ ਨੇ, USA ਦੇ ਵਿੱਚ ਜਿਨ੍ਹਾਂ ਤੇ ਸਰਵੇਖਣ ਕੀਤਾ ਗਿਆ, ਉਹਨਾਂ ਨੂੰ ਖਦਸ਼ਾ ਹੈ ਕਿ ਜਿਹੜੀਆਂ ਲੈਵੀਜ਼ ਟਰੰਪ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਗੱਲ ਕਰ ਰਹੇ ਨੇ ਘੱਟੋ ਘੱਟ, ਉਹਨਾਂ ਨਾਲ ਆਮ ਵਸਤਾਂ ਜਿਹੜੀਆਂ ਨੇ, ਉਹ ਗਰੋਸਰੀ ਦੀਆਂ ਆਈਟਮ ਜਿਨ੍ਹਾਂ ਵਿੱਚ ਡੇਅਰੀ, ਐਗਜ਼, ਮੀਟ ਆਈਟਮ, ਇਹ ਸਾਰੀਆਂ ਮਹਿੰਗੀਆਂ ਹੋ ਜਾਣਗੀਆਂ। ਇਹ ਪੋਲ ਜਿਹੜਾ ਸੀ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਕੀਤਾ ਗਿਆ। ਇਹਨਾਂ ਵਿੱਚ ਕੈਨੇਡੀਅਨਾਂ ਨੂੰ ਵੀ ਇੱਕ ਪੋਲ ਜਿਹੜਾ ਸੀ ਜਿਵੇਂ ਕਿ ਸ਼ਾਮਲ ਕੀਤਾ ਗਿਆ ਸੀ ਤੇ ਅਮਰੀਕਨਾਂ ਨੂੰ ਵੀ 1000 ਕੁ ਅਮਰੀਕਨਾਂ ਦੇ ਉੱਪਰ ਜਿਹੜਾ ਉਹ ਆਨਲਾਈਨ ਇੱਕ ਪੈਨਲ ਬਣਾ ਕੇ ਉੱਥੇ ਲੋਕਾਂ ਕੋਲੋਂ ਇਹ ਸਵਾਲ ਪੁੱਛੇ ਗਏ। ਜਿੱਥੇ ਤੱਕ ਕੈਨੇਡੀਅਨ ਲੋਕਾਂ ਦੀ ਗੱਲ ਸੀ, ਪੰਜਾਂ ਵਿੱਚੋਂ 4 ਜਿਹੜੇ ਨੇ ਉਹ ਅਮਰੀਕਾ ਨਾਲ ਰਲ ਜਾਣ ਦੇ ਮੁੱਦੇ ਤੇ ਬਹੁਤ ਵਿਰੋਧਤਾ ਕਰਦੇ ਨੇ।
ਇਹਦੇ ਵਿੱਚ ਉਹਨਾਂ ਦਾ ਜਿਹੜਾ ਕਾਰਨ ਹੈ, ਉਹ ਕਈ ਨੇ। ਰੀਜ਼ਨ ਉਹ ਕੀ ਦੱਸਦੇ ਨੇ ਕਿ ਇੱਕ ਤਾਂ ਸਾਡਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਕੈਨੇਡੀਅਨ ਆਇਡੈਂਟੀਟੀ ਹੈ, ਸਾਡੀ ਆਪਣੀ ਪਛਾਣ ਹੈ, ਕਲਚਰ ਹੈ ਸਾਡਾ, ਸੋਵਰੈਨਿਟੀ ਹੈ, ਪ੍ਰਭੂ ਸੱਤਾ ਹੈ। ਇੰਨੇ ਚੀਜ਼ਾਂ ਤੇ ਵਿਸ਼ਵਾਸ ਕਰਨ ਵਾਲੇ 81% ਕੈਨੇਡੀਅਨ ਨੇ ਜਿਹੜੇ ਕਹਿੰਦੇ ਨੇ ਕਿ ਆਹ ਕਾਰਨ ਨੇ ਜਿਹਨਾਂ ਕਰਕੇ ਕੈਨੇਡਾ ਨੂੰ ਆਪਣੇ ਤੌਰ ਤੇ ਹੀ ਰਹਿਣਾ ਚਾਹੀਦਾ, ਕੈਨੇਡਾ ਨੂੰ ਕਦੇ ਵੀ 51ਵੀਂ ਸਟੇਟ ਬਣਨ ਬਾਰੇ ਸੋਚਣਾ ਨਹੀਂ ਚਾਹੀਦਾ। ਜਿਹੜੇ ਹੈਲਥ ਕੇਅਰ ਸਿਸਟਮ ਦੇ ਵਿੱਚ ਜਿਹੜਾ ਫਰਕ ਹੈ, ਉੱਥੇ ਹੈਲਥ ਕੇਅਰ ਸਿਸਟਮ ਹੋਰ ਹੈ, ਇੱਥੇ ਹੋਰ ਹੈ ਕੈਨੇਡਾ ਦੇ ਵਿੱਚ। ਉਸ ਮਾਮਲੇ ਦੇ ਵਿੱਚ 68% ਕੈਨੇਡੀਅਨ ਜਿਹੜੇ ਨੇ ਉਹ ਕੈਨੇਡਾ ਵਾਲੇ ਸਿਸਟਮ ਨਾਲ ਸਹਿਮਤ ਨੇ। ਇਸ ਤੋਂ ਇਲਾਵਾ ਬੰਦੂਕਾਂ ਦੇ ਲਾਅ ਜਿਹੜੇ ਨੇ, ਲੀਗਲ ਸਿਸਟਮ ਹੈ, ਉਹਦੇ ਨਾਲ ਜਿਹੜੇ ਅਸਹਿਮਤ ਲੋਕ ਨੇ ਉਹਨਾਂ ਦੀ ਗਿਣਤੀ 60% ਹੈ। ਤੇ ਇਹਦੇ ਨਾਲ USA ਦੇ ਵਿੱਚ ਪੋਲਿਟਿਕਸ ਤੇ ਸਰਕਾਰ ਚਲਾਉਣ ਦੇ ਤੌਰ ਤਰੀਕਿਆਂ ਨਾਲ 58% ਕੈਨੇਡੀਅਨ ਸਹਿਮਤ ਨਹੀਂ। ਤੇ ਇਹਦੇ ਜੇ ਕੈਨੇਡਾ ਦੀ ਅਸੀਂ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੀ ਹੈ 11 ਸਾਲ ਪਹਿਲਾਂ 28% ਲੋਕ ਅਜਿਹਾ ਸੋਚਦੇ ਸੀ ਕਿ ਅਮਰੀਕਾ ਨਾਲ ਰਲ ਜਾਈਏ ਤਾਂ ਬਿਹਤਰ ਹੈ, ਤੇ ਉਹ ਗਿਣਤੀ ਜਿਹੜੀ ਹੈ 10% ਤੋਂ ਵੀ ਘੱਟ ਤੇ ਜਿਹੜੀ ਆ ਉਹ ਆ ਗਈ ਹੈ। ਤੁਸੀਂ ਸਰਵੇਖਣਾਂ ਦੇ ਵਿੱਚ ਸੁਣਿਆ। ਸਭ ਤੋਂ ਵੱਧ ਜਿਹੜੀ ਸਪੋਰਟ ਹੈ ਅਲਬਰਟਾ ਸੂਬੇ ਦੇ ਵਿੱਚ ਹੈ। 13% ਅਲਬਰਟਾ ਵਾਸੀ ਇਹ ਜਿਹੜੇ ਨੇ ਉਹ ਸੋਚਦੇ ਨੇ ਕਿ ਅਮਰੀਕਾ ਨਾਲ ਰਲ ਜਾਈਏ ਤਾਂ ਜ਼ਿਆਦਾ ਬਿਹਤਰ ਹੈ ਜੀ।
ਜੀ।